ਲੋ ਭਰਾ ਨਵਦੀਪ ਸਿੰਘ ਖਨੌਰੀ ਬਾਰਡਰ ਤੇ ਪਹੁੰਚਿਆ ਹੋਇਆ।
ਡੋਨ ਵੀ, ਕਿਉਂਕਿ ਦੇਖੋ ਦੁਸ਼ਮਣ ਤਕੜਾ ਆਪਣਾ ਹੈ ਨਾ, ਦੁਨੀਆ ਦੀ ਯਾਰ ਸਭ ਤੋਂ ਵੱਡੀ ਸਰਕਾਰ ਹੈ ਦੁਨੀਆ ਦੀ ਤੇ ਸਭ ਤੋਂ ਵੱਡੀ ਪਾਰਟੀ ਹੈ, ਹੈ ਨਾ, ਸਾਰਾ ਤੰਤਰ ਸੰਤਰ ਆ ਉਹਨਾਂ ਕੋਲ। ਅਸੀਂ ਫੇਰ ਵੀ ਕਿਤੇ ਨਾ ਕਿਤੇ ਨਿਹੱਥੇ ਲੋਕ ਹਾਂ। ਪਰ ਅਸੀਂ ਲੜਾਂਗੇ ਆਪਣੇ ਜਜ਼ਬੇ ਨਾਲ, ਕਿਉਂਕਿ ਯਾਰ
ਥੋੜਾ ਜਿਹਾ ਦੁੱਖ ਲੱਗਦਾ ਵੀ ਜਦੋਂ ਮੇਰੇ ਤੇ ਉਹਨਾਂ ਨੇ ਹਮਲਾ ਕੀਤਾ, ਮੈਂ ਸਟਿਚਿੰਗ ਕਰਨ ਦੇ ਇੱਥੇ ਆਪਣੀ ਡਰੈਸਿੰਗ ਕਰਨ ਦਿਆ ਸੀ ਜੀ ਪੇਸ਼ੈਂਟ ਦੀ। ਉਹਨਾਂ ਨੇ ਇਹਨੇ ਦੇਖਿਆ ਵੀ ਇੱਕ ਮੈਡੀਕਲ ਟੀਮ ਆ, ਡਰੈਸਿੰਗ ਕਰਨ ਦੀ ਆ, ਇਹ ਵੀ ਨਹੀਂ ਬਖਸ਼ਿਆ ਜੀ, ਆਣ ਕੇ ਸਿੱਧਾ ਡਾਂਗਾਂ ਨਾਲ ਹੀ ਪੈ ਗਏ। ਮੈਨੂੰ ਪਤਾ ਜਿਵੇਂ ਮੈਂ ਜਾਨ ਬਚਾਈ।
ਉਹਨਾਂ ਨੂੰ ਬਾਬਾ ਜੀ ਹੁਕਮ ਇਹੋ ਜਿਹੇ ਹੋਏ ਹੋਏ ਨੇ, ਹਨਾ।
ਉਹ ਤਾਨਾਸ਼ਾਹੀ ਚੱਲਦੀ।
ਤਾਨਾਸ਼ਾਹੀ ਚੱਲਦੀ ਹੈ ਜਿਹੜੀ, ਪਰ ਕੋਈ ਨਹੀਂ ਬਾਬਾ ਜੀ, ਆਪਾਂ ਲੜਾਂਗੇ।
ਆਪਾਂ ਵੀ ਇਦਾਂ ਉਹਨਾਂ ਨੇ ਨਾ ਇੱਥੇ ਜਦੋਂ
ਆਪਾਂ ਹਾਰਨ ਵਾਲੇ ਲੋਕ ਥੋੜੀ ਹੈਗੇ।
ਆਪਣੇ ਹੱਕਾਂ ਲਈ ਲੜਾਂਗੇ, ਲੜਾਂਗੇ, ਮਰਾਂਗੇ, ਜੋ ਹੋਇਆ ਕਰਾਂਗੇ।
ਮੈਡੀਕਲ ਟੀਮ ਤੇ ਉਹਨਾਂ ਨੇ ਹੱਲਾ ਬੋਲਿਆ ਨਾ, ਡਾਂਗਾਂ ਮਾਰੀਆਂ ਇਹਨਾਂ ਨੂੰ, ਇਹਨਾਂ ਨੂੰ ਆਂਦੇ ਵੀ ਜੇ ਅੱਜ ਤੋਂ ਗਾਂਹ ਤੁਹਾਡਾ ਇੱਥੇ ਕੈਂਪ ਹੋਇਆ ਤੇ ਗੋਲੀ ਮਾਰਾਂਗੇ। ਫਿਰ ਅਸੀਂ ਵੀ ਉਹਨਾਂ ਨੂੰ ਹੁਣ ਉਦੋਂ ਤੇ ਜਿੱਦਾਂ ਜ਼ੋਰ 'ਚ ਲੱਗੇ ਸੀ ਮੁੰਡੇ, ਮੈਂ ਤਾਂ ਉਧਰ ਗਿਆ, ਆਪਣੇ ਬਜ਼ੁਰਗ ਬੇਹੋਸ਼ ਹੋ ਗਏ ਉਧਰ, ਆਪਣੀ ਮੈਡੀਕਲ ਟੀਮ ਉਧਰ ਚਲ ਗਈ, ਉਹਨਾਂ ਨੇ ਟਰਾਲੀ ਦੇ ਵਿੱਚ ਫਟ ਗਿਆ ਸੀ ਆਪਣਾ ਟੀਅਰ ਗੈਸ ਤੇ ਉਹ ਬੇਹੋਸ਼ ਹੋ ਗਏ ਬਜ਼ੁਰਗ। ਮੈਂ ਉਧਰ ਗਿਆ ਤੇ ਦੋ ਤਿੰਨ ਜਣੇ ਸੀ ਮਗਰੋਂ ਇੱਥੇ ਉਹ ਕਰਕੇ ਗਏ, ਤੇ ਹੁਣ ਚੈਨਲਾਂ ਤੇ ਮੈਂ ਖਬਰ ਉਹਨਾਂ ਨੂੰ ਦਿੱਤੀ ਆ, ਮੈਂ ਕਿਹਾ ਵੀ ਜੇ ਗੋਲੀਆਂ ਮਾਰਨੀਆਂ ਤੇ ਭਰਾ ਸਾਡੇ ਮਗਰੋਂ ਨਾ ਮਾਰਿਓ, ਸਾਡੀ ਛਾਤੀ 'ਚ ਮਾਰਿਓ।
ਛਾਤੀ ਦੇ ਮਾਰੋ, ਸਹੀ ਗੱਲ ਹੈ।
ਨਹੀਂ। ਇਹ ਨਾ ਹੋਵੇ ਵੀ ਭਲਾ ਤੁਸੀਂ ਮਗਰੋਂ ਮਾਰ ਕੇ ਆਖੋ ਵੀ ਭੱਜਦਿਆਂ ਦੇ ਮਾਰੀਏ, ਸਾਡੀ ਛਾਤੀ 'ਚ ਮਾਰਿਓ। ਜੇ ਤੁਸੀਂ ਕੱਲ ਸਾਨੂੰ ਆਂਦੇ ਨਾ ਵੀ ਡਾਂਗਾਂ ਵੱਜੀਆਂ ਤੇ ਗੋਲੀਆਂ ਵੱਜਣੀਆਂ, ਤੇ ਅਸੀਂ ਉਦੋਂ ਵੀ ਜ਼ਿਆਦਾ ਹੌਸਲੇ ਨਾਲ ਗਏ।
ਬਿਲਕੁਲ ਬਿਲਕੁਲ, ਡਰਨ ਵਾਲੇ ਥੋੜੀ ਹੈਗੇ, ਅਸੀਂ ਲੜਾਂਗੇ ਇਹਨਾਂ ਨਾਲ। ਤੇ ਮੁੰਡੇ ਨੇ ਜਿਹੜੇ ਕਹਿੰਦੇ ਗਾਇਬ ਹੋਏ ਨੇ, ਉਹ ਕੀ
ਹਾਂ, ਪਤਾ ਨਹੀਂ ਹੈ ਜੀ, ਹੁਣ ਪਤਾ ਨਹੀਂ, ਹੁਣ ਇੱਥੇ ਆਖਣ ਦਾ ਵੀ।
ਅੱਛਾ ਜੀ।
ਆਹ ਦੇਖੋ, ਮੈਂ ਇੱਕ ਨਿਸ਼ਾਨੀ ਹੋਰ ਵੀ ਦਿੰਦਾ, ਜਿਹੜੇ ਮੁੰਡੇ ਤੇ ਉਹ ਗੋਲੀ ਲਾਈ ਆ, ਸਰਕਾਰੀ ਹਸਪਤਾਲ ਆ, ਦੇਖ ਸਕਦੇ ਹੋ। ਅਸੀਂ ਦੁਬਾਰੇ ਉਹਨੂੰ ਕਾਰਤੂਸ ਨਹੀਂ ਪਾਉਣ ਦਿੱਤੇ, ਫਿਰ ਅਸੀਂ ਮਗਰ ਪੈ ਗਏ, ਹੋਰ ਵੀ ਮਾਰਦਾ ਗੋਲੀਆਂ। ਆ ਦੇਖੋ, ਦੇਖ ਸਕਦੇ ਹੋ।
ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ ਚ ਰਹੋ, ਠੀਕ ਹੈ, ਲੜਾਂਗੇ। ਐ ਤਾਂ ਨਹੀਂ ਅਜੇ ਤਾਂ ਇੱਕ ਝੱਟ ਹੋਈ ਆ, ਠੀਕ ਹੈ ਨਾ, ਤੇ ਵਾਹਿਗੁਰੂ ਮਿਹਰ ਕਰੂਗਾ, ਹੈ ਨਾ, ਪਹਿਲਾਂ ਵੀ ਕਰੀ ਹੈ ਤੇ ਜ਼ਰੂਰ ਜਿੱਤਾਂਗੇ ਆਪਾਂ ਸਾਰੇ ਰਲ ਮਿਲ ਕੇ ਹਰਿਆਣਾ ਪੰਜਾਬ ਵਾਲੇ। ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ ਬਾਬਾ ਜੀ।
ਨਵਦੀਪ ਬ్రో।
ਆ ਕਰਦੇ ਆਪਾਂ ਬਾਬਾ ਜੀ, ਕੋਈ ਨਹੀਂ।
ਹੈਲੋ।
ਆ ਗੱਡੀ ਵੀ ਇਹਨਾਂ ਦੀ ਐਨਜੀਓ ਦੀ।
ਨਹੀਂ ਉਹਦਾ।
ਹਾਂਜੀ, ਹਾਂ।
ਦੇਖੋ।
ਉਹ ਬਸ ਸਵੇਰ ਦੀ ਨਿਊਜ਼ ਜੀ ਦੇਖੀ ਜਾਂਦੇ ਸੀ ਉੱਧਰ ਬੈਠੇ, ਮੈਂ ਕਿਹਾ ਚਲੋ ਉੱਧਰ ਖਨੌਰੀ ਬਾਰਡਰ ਜਾ।
ਮੈਂ ਤੁਹਾਡੇ ਟੈਂਟ 'ਚ ਮੈਨੂੰ ਕੱਲ੍ਹ ਪਤਾ ਲੱਗਾ ਵੀ ਤੁਹਾਡਾ ਟੈਂਟ ਇੱਥੇ ਲੱਗਿਆ, ਸਾਡੇ ਨੇੜੇ ਹੀ ਲੱਗਿਆ ਵਾ।
ਹਾਂਜੀ।
ਬਾਬਾ ਜੀ, ਤੁਹਾਡਾ ਮੂੰਹ ਥੋੜਾ ਜਿਹਾ ਕਰਕੇ ਆਪਣਾ ਬਾਬਾ ਉਸ ਟਾਈਮ।
ਹਾਂਜੀ ਹਾਂਜੀ।
ਬਸ ਹੀ ਬਸ। ਉਹ ਮੁੰਡਾ ਮੌੜੀ ਦਾ ਮੇਰਾ ਰਿਸ਼ਤੇਦਾਰ ਹੈ, ਕੁਲਦੀਪ ਹੈ ਜਦੋਂ।
ਕੁਲਦੀਪ ਮੋੜੀ, ਹਾਂਜੀ। ਸਾਡੇ ਪ੍ਰਧਾਨ ਜੀ ਵੀ ਮੋੜੀ ਤੋਂ ਨੇ।
ਹਾਂਜੀ, ਉਹ ਸਰਦਾਰ ਆ ਜਿਹੜਾ ਮੁੰਡਾ।
ਹਾਂਜੀ ਹਾਂਜੀ। ਠੀਕ ਹੈ ਬਾਬਾ ਜੀ।
ਚਲੋ ਠੀਕ ਹੈ ਜੀ।
ਜੈ ਹਿੰਦ।
ਚੰਗਾ।
ਦੇਖ, ਅਸੀਂ ਇੱਥੇ ਹੁੰਦੇ ਆ।
ਤੇਰੇ ਡੈਡੀ ਦੀ ਤਾਂ ਮੈਂ ਦੋ ਤਿੰਨ ਵਾਰ ਦੇਖਿਆ।
ਆ ਜਿਹੜਾ ਬੋਰਡ ਨਹੀਂ?
ਹਾਂਜੀ ਹਾਂਜੀ।
ਸਟੇਜ ਤੋਂ ਹੀ ਬੋਲਦੇ ਨੇ ਫਾਦਰ ਸਾਹਿਬ।
ਪੰਜਾਬ ਵਾਲਾ ਬੋਰਡ ਨਾ ਜਿਹੜਾ, ਇਹਦੇ ਨਾਲ ਹੀ ਆਪਣਾ ਹੈਗਾ।
ਠੀਕ ਹੈ ਬਾਬਾ ਜੀ। ਚਲੋ।
ਹਾਂਜੀ ਬੇਟਾ, ਆਓ ਤੁਸੀਂ ਇੱਧਰ ਆਜੋ ਬੇਟਾ, ਕਿੱਥੇ ਹੋ? ਇੱਧਰ ਆਓ, ਆ ਜਾਓ ਇੱਧਰ ਆਜੋ ਬੇਟਾ ਓਏ।
ਕੱਢਣਾ ਸੀ ਯਾਰ ਸਾਨੂੰ ਆ ਕੇ।
ਕੱਢ ਲੈ ਬੈਗ।